ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। punjab ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਸ਼ੁਕਰੀਆ, ਬਹੁਤ-ਬਹੁਤ ਧੰਨਵਾਦ। punjab ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਇਸ ਸਾਲ ਜਦੋਂ ਮੈਂ ਬਜਟ ਪੇਸ਼ ਕੀਤਾ ਸੀਗਾ ਤਾਂ ਉਸ ਸਮੇਂ ਅਸੀਂ ਰੰਗਲਾ punjab ਜਿਹੜਾ ਸਕੀਮ ਦਾ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਵਿਧਾਨ ਸਭਾ ਹਲਕੇ ਦੇ ਅੰਦਰ ਇੱਕ ਸਾਲ ਦੇ ਵਿੱਚ 5 ਕਰੋੜ ਰੁਪਏ ਜਿਹੜੇ ਨੇ ਦਿੱਤੇ ਜਾਣਗੇ। ਸੋ ਸਕੀਮ ਜਿਹੜੀ ਆ ਬਿਲਕੁਲ ਕਾਫੀ ਲੰਬੇ ਅਰਸੇ ਤੋਂ ਤਿਆਰ ਕੀਤੀ ਗਈ। ਸੋ ਅੱਜ ਮੈਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਅਸੀਂ ਇਹਦੀ ਪਹਿਲੀ ਜਿਹੜੀ ਇੰਸਟਾਲਮੈਂਟ ਆ, ਫਸਟ ਕਿਸ਼ਤ ਜਿਹੜੀ ਆ 213 ਕਰੋੜ ਰੁਪਏ ਦੀ, ਉਹ ਵੱਖ-ਵੱਖ ਪੰਚਾਇਤਾਂ ਨੂੰ, ਵੱਖ-ਵੱਖ ਇਲਾਕਿਆਂ ਨੂੰ ਜਿਹੜੀ ਦੇ ਚੁੱਕੇ ਆ। ਜਿਹੜੀਆਂ ਰਿਕਮੈਂਡੇਸ਼ਨਸ ਥੱਲੋਂ ਆਈਆਂ ਸੀ, ਅਸੀਂ ਕਮੇਟੀਆਂ ਬਣਾਈਆਂ ਸੀ, ਥੱਲੇ ਜਿਹੜੇ ਐਮਐਲਏ ਸਾਹਿਬਾਨ ਸੀ ਉਹ, ਉਹ ਤੋਂ ਬਾਅਦ ਡੀਡੀਪੀਓ, ਬੀਡੀਪੀਓ, ਡੀਡੀਪੀਓ, ਏਡੀਸੀ ਸਾਹਿਬਾਨ, ਡੀਸੀ ਸਾਹਿਬਾਨ, ਫਿਰ ਮੰਤਰੀ ਸਾਹਿਬਾਨ, ਉਸ ਲੈਵਲ ਤੱਕ ਇਹਦੀ ਸਿਲੈਕਸ਼ਨ ਜਿਹੜੀ ਹੋਈ ਸੀ ਇਸ ਫੰਡ ਦੀ, ਤਾਂ ਕਿ ਕਿਤੇ ਦੁਰਵਰਤੋਂ ਨਾ ਹੋਵੇ। ਤੋਂ ਉਸ ਦੀ ਰਿਪੋਰਟ ਆਉਣ ਤੋਂ ਬਾਅਦ ਪਹਿਲੀ ਕਿਸ਼ਤ ਜਿਹੜੀ ਆ ਉਹ ਅਸੀਂ 213 ਕਰੋੜ ਰੁਪਏ ਦੀ ਅੱਜ ਸਾਰੀਆਂ ਪੰਚਾਇਤਾਂ ਨੂੰ punjab ਦੀਆਂ ਨੂੰ ਜਾਰੀ ਕੀਤੀ ਆ। ਸੋ ਮੈਂ ਸਾਰੀਆਂ ਪੰਚਾਇਤਾਂ ਨੂੰ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਗਾ, ਬਹੁਤ ਬਹੁਤ ਮੁਬਾਰਕਾਂ। ਔਰ ਇਸ ਤੋਂ ਥੋੜੇ ਦਿਨ ਪਹਿਲਾਂ ਵੀ ਤੁਹਾਨੂੰ ਪਤਾ ਗਾ, punjab ਜਾਣਦਾ ਗਾ ਕਿ ਲਾਸਟ ਵੀਕ ਵਿੱਚ, ਲਾਸਟ ਹਫਤੇ ਵੀ 334 ਕਰੋੜ ਰੁਪਇਆ, 334 ਕਰੋੜ ਰੁਪਇਆ ਜਿਹੜਾ ਉਹ punjab ਦੀਆਂ ਪੰਚਾਇਤਾਂ ਨੂੰ, punjab ਦੀਆਂ ਜ਼ਿਲ੍ਹਾ ਪ੍ਰੀਸ਼ਦ ਨੂੰ, punjab ਦੀਆਂ ਪੰਚਾਇਤ ਸਮਿਤੀ ਨੂੰ punjab ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀ। ਜੋ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਜਿਆ ਗਾ ਕਿ punjab ਜਿਹੜਾ ਰੰਗਲਾ punjab ਬਣੂਗਾ, ਬਿਲਕੁਲ ਉਹਦੇ ਵੱਲ ਸਾਡੇ ਕਦਮ ਲਗਾਤਾਰ ਵਧ ਰਹੇ ਨੇ। ਅਸੀਂ ਪਿੰਡਾਂ ਦਾ, ਸ਼ਹਿਰਾਂ ਦਾ ਲਗਾਤਾਰ ਸਮਾਨਾਂਤਰ ਵਿਕਾਸ ਜਿਹੜਾ ਉਹ ਕਰ ਰਹੇ ਹਾਂਗੇ। ਕਿਸੇ ਵੀ ਪਿੰਡ ਨੂੰ ਅਸੀਂ ਅਧੂਰਾ ਨਹੀਂ ਰਹਿਣ ਦੇਵਾਂਗੇ। ਇਹ ਲਗਭਗ 3000 ਤੋਂ ਉੱਪਰ ਸਟੇਡੀਅਮ punjab 'ਚ ਬਣ ਰਹੇ ਨੇਗੇ, ਤਾਂ ਕਿ ਸਾਡੀ ਜਵਾਨੀ ਜਿਹੜੀ ਆ ਉਹ ਉਹਨਾਂ ਸਟੇਡੀਅਮ ਦੇ ਰਾਹੀਂ ਏਸ਼ੀਆ ਤੱਕ, ਉਹਨਾਂ ਸਟੇਡੀਅਮ ਦੇ ਰਾਹੀਂ ਓਲੰਪਿਕਸ ਤੱਕ ਉਹਨਾਂ ਦੇ ਕਦਮ ਜਿਹੜੇ ਵਧਣ, ਉਹਦੇ ਲਈ punjab ਸਰਕਾਰ ਲੱਗੀ ਹੋਈ ਹੈਗੀ। ਸੋ ਮੇਰਾ ਕਹਿਣ ਦਾ ਭਾਵ ਆ, ਜਿਹੜਾ ਅਸੀਂ 213 ਕਰੋੜ ਰੁਪਏ ਜਾਰੀ ਕੀਤਾ ਗਾ, ਇਹ ਪਿੰਡਾਂ ਦਾ ਜਿਹੜਾ ਮੁੱਢਲਾ ਵਿਕਾਸ ਹੁੰਦਾ ਗਾ, ਛੋਟੇ ਛੋਟੇ ਕੰਮ ਹੁੰਦੇ ਨੇ, ਉਹਨਾਂ ਲਈ ਜਾਰੀ ਕੀਤਾ ਗਾ। ਸੋ ਇਸ ਤੋਂ ਬਿਨਾਂ Punjab 'ਚ ਪੂਰਾ punjab ਜਾਣਦਾਗਾ ਕਿ 19,000 ਕਿਲੋਮੀਟਰ ਜਿਹੜੀਆਂ ਸੜਕਾਂ ਨੇਗੀਆਂ, ਉਹ punjab 'ਚ ਬਣ ਰਹੀਆਂ ਨੇਗੀਆਂ। ਸੋ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ punjab ਜਿਹੜਾ ਅੱਗੇ ਵਧ ਰਿਹਾ ਹੈਗਾ। ਇਹ ਨਹੀਂ ਕੋਈ ਇਲੈਕਸ਼ਨ ਈਅਰ ਹੈਗਾ, ਪਰ ਲੇਕਿਨ ਅਸੀਂ ਤਾਂ ਇਲੈਕਸ਼ਨ ਈਅਰ ਤੋਂ ਪਹਿਲਾਂ ਹੀ ਜਿਹੜਾ ਹੈਗਾ ਪਹਿਲੇ ਸਾਲ ਤੋਂ ਹੀ ਸਟਾਰਟ ਕੀਤਾ ਸੀ। ਪਹਿਲੇ ਸਾਲ ਸਾਡੀ ਪਹਿਲੀ ਗਰੰਟੀ ਪੂਰੀ ਹੋਈ ਸੀ, ਦੂਜੀ ਗਰੰਟੀ ਪੂਰੀ ਹੋਈ ਸੀ, ਤੀਜੀ ਗਰੰਟੀ ਪੂਰੀ ਹੋਈ ਸੀ। ਸੋ ਹੁਣ ਇਹ ਜਿਹੜਾ ਵਿਕਾਸ ਆ, ਉਹ ਲਗਾਤਾਰ ਜਾਰੀ ਆ। ਸੋ ਮੈਂ ਇੱਕ ਵਾਰ ਫੇਰ ਸਾਰੇ ਸਰਪੰਚ ਸਾਹਿਬਾਨ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾਗਾ ਔਰ ਦੂਸਰਾ ਨਾਲ ਦੀ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾਗਾ ਸਾਡੇ punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਰੰਗਲਾ punjab ਜਿਹੜਾ ਸਕੀਮ ਆ, ਉਹ ਬਣਾਈ ਕਿ ਰੰਗਲਾ punjab ਜਿਹੜਾ ਉਹਦੇ ਚ ਬਜਟ ਅਸੀਂ ਰੱਖਿਆ। ਸੋ ਉਹ ਅੱਜ ਬਜਟ ਦੇ ਵਿੱਚੋਂ ਇਹ 213 ਕਰੋੜ ਰੁਪਏ ਦੀ ਜਿਹੜੀ ਆ ਪਹਿਲੀ ਕਿਸ਼ਤ ਜਾਰੀ ਹੋਈ ਹੈ, ਕਿਉਂਕਿ ਟੋਟਲ ਬਜਟ ਜਿਹੜਾ ਸੀਗਾ ਉਹ 585 ਕਰੋੜ ਦਾ ਸੀ। ਟੋਟਲ ਬਜਟ 585 ਕਰੋੜ ਰੁਪਏ ਦਾ ਸੀ। ਹਲੇ ਵੀ ਕਾਫੀ ਸਾਰੇ ਹਲਕਿਆਂ ਤੋਂ ਜਿਹੜੀ ਉਹਨਾਂ ਦੀ ਰਿਕੁਆਇਰਮੈਂਟ ਆ, ਉਹ ਆ ਰਹੀ ਆ। ਉਹ ਲਿਖ ਲਿਖ ਜਿੱਦਾਂ ਭੇਜਦੇ ਨੇ, ਕਮੇਟੀਆਂ ਉਹਨੇ ਰਿਕਮੈਂਡ ਕਰ ਰਹੀਆਂ ਨੇਗੀਆਂ। ਜਿਹੜੀ ਕਮੇਟੀ ਬਣੀ ਆ, ਉਸ ਹਿਸਾਬ ਦੇ ਨਾਲ ਅਸੀਂ ਪੈਸੇ ਰਿਲੀਜ਼ ਕਰਦੇ ਹਾਂ। ਪਰ ਲੇਕਿਨ ਅੱਜ ਅਸੀਂ 213 ਕਰੋੜ ਰੁਪਏ ਜਿਹੜੇ ਨੇਗੇ, ਉਹ ਵੱਖ-ਵੱਖ ਪੰਚਾਇਤਾਂ ਦੇ ਖਾਤਿਆਂ 'ਚ ਭੇਜ ਚੁੱਕੇ ਹਾਂ। Thank you.
Cheema ਜੀ, ਕੁੱਲ ਕਿੰਨੀ?
ਚੀਮਾ ਜੀ, ਕਿਹੜੀ ਕਿਹੜੀ ਪੰਚਾਇਤਾਂ, ਕਿੰਨੇ ਕੁ ਨੰਬਰਸ ਨੇ ਜਿਹੜੇ 213 ਕਰੋੜ ਰੁਪਏ ਭੇਜੇ ਨੇ ਤੇ?